ਲਓ ਵੀ ਦੋਸਤੋ, ਵੀਰ ਜੀ ਆਏ ਨੇ ਆਪਣੇ ਕੋਲ ਸਰਸੇ ਤੋਂ। ਵੈਸੇ ਤਾਂ ਅਸੀਂ ਹਰ ਰੋਜ਼ ਦਾੜ੍ਹੀ ਕਰਲੀ ਕਰਦੇ ਹਾਂ, ਤਾਂ ਅੱਜ ਦਾ ਜਿਹੜਾ ਰਿਜ਼ਲਟ ਹੈ ਬਹੁਤ ਅਮੇਜ਼ਿੰਗ। ਸੋ ਪਹਿਲਾਂ ਵਾਲੀ ਵੀਡੀਓ ਅਸੀਂ ਨਹੀਂ ਬਣਾ ਸਕੇ, ਉਹਦਾ ਕਾਰਨ ਇਹ ਬਣਿਆ ਕਿ ਅਸੀਂ ਆਉਣ ਸਾਰ ਗੱਲਾਂ ਬਾਤਾਂ ਲੱਗੇ ਕਰ ਉਹ ਸਕਿਪ ਹੋ। ਸੋ ਪਹਿਲਾਂ ਆਪਾਂ ਸ਼ੈਂਪੂ ਕਰਿਆ ਦਾੜ੍ਹੀ ਨੂੰ, ਦਾੜ੍ਹੀ ਸ਼ੈਂਪੂ ਕਰਨ ਤੋਂ ਬਾਅਦ ਫਿਰ ਅਸੀਂ ਤਿਆਰ ਕਰੀ, ਤਿਆਰ ਕਰਨ ਤੋਂ ਬਾਅਦ ਫਿਰ ਦੁਬਾਰਾ ਸ਼ੈਂਪੂ ਕਰਿਆ। ਸੋ ਰਿਜ਼ਲਟ ਤੁਹਾਡੇ ਸਾਹਮਣੇ। ਅਮਰਿੰਦਰ ਸਿੰਘ ਜੀ, ਇੱਕ ਤਾਂ ਤੁਹਾਡੀ ਫੋਟੋ ਦਿਖਾਓ ਪਹਿਲਾਂ। ਪਹਿਲਾਂ ਵਾਲੀ ਲੁੱਕ ਘੈਂਟ ਸੀ ਜਾਂ ਹੁਣ ਘੈਂਟ ਸੀ? ਹੁਣ ਘੈਂਟ ਲੱਗ। Change of the life part ਜੀ। ਸੋ ਇਹ ਬਾਈ ਦੀ ਲੁੱਕ ਆ ਪਹਿਲਾਂ ਵਾਲੀ ਤੇ ਅੱਜ ਜਿਹੜੀ ਲੁੱਕ ਅਸੀਂ ਤਿਆਰ ਕਰੀ ਆ ਬਹੁਤ ਅਮੇਜ਼ਿੰਗ। ਆਪਾਂ ਨੂੰ ਬਹੁਤ ਵਧੀਆ ਲੱਗਿਆ, ਨਾਲੇ ਤਾਂ ਕੰਮ ਕਰਕੇ ਤੇ ਨਾਲੇ ਬਾਈ ਦੀ ਤਸਵੀਰ ਦੇਖ ਕੇ। ਸੋ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਜ਼ਰੂਰ ਕਰੋ ਪਿਆਰਾ ਜਿਹਾ, ਜਿਹੜਾ ਸਾਨੂੰ ਤੇ ਵੀਰੇ ਨੂੰ ਵਧੀਆ ਲੱਗੇ। ਤੇ ਤੁਸੀਂ ਸਾਡੇ ਦੋਸਤੋ ਬਹੁਤ ਵਧੀਆ, ਤੇ ਮੈਂ ਉਮੀਦ ਕਰਦਾ ਤੁਸੀਂ ਸਾਡੇ ਨਾਲ ਲਾਈਫ ਟਾਈਮ ਵਾਸਤੇ ਜੁੜੋ ਤਾਂ ਤੁਹਾਨੂੰ ਅਸੀਂ ਆਪਣਾ ਵਰਕ ਹਰ ਇੱਕ ਵੀਡੀਓ ਦੇ ਵਿੱਚ ਬਹੁਤ ਵਧੀਆ ਤੇ ਖੂਬਸੂਰਤ ਦਿਖਾਉਂਦੇ ਰਹੀਏ। ਤੇ ਆ ਲੈ ਬਾਈ ਤੁਹਾਡਾ ਮੋਬਾਈਲ, ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸਾਡੇ ਕੋਲੇ ਆ ਸਕਦੇ ਹੋ ਤੇ ਆਪਣੇ ਦਾੜ੍ਹੀ ਨੂੰ ਕਰਵਾ ਕੇ ਆਪਣੀ ਲੁੱਕ ਨੂੰ ਬਹੁਤ ਵਧੀਆ ਤੇ ਖੂਬਸੂਰਤ ਬਣਾ ਸਕਦੇ ਆ। ਬਾਈ ਜੀ, ਕੋਈ ਦਰਦ ਹੋਇਆ ਹੋਵੇ?
ਨਾ ਜੀ, ਮਜ਼ਾ ਆ ਗਿਆ।
ਮਜ਼ਾ ਆ ਗਿਆ ਜੀ।
ਮਜ਼ਾ ਆ ਗਿਆ।
<laughs> ਚਲੋ, ਪਹਿਲੀ ਵਾਰੀ ਕਰਵਾਈ ਹੈ ਵੈਸੇ, ਪਹਿਲਾ ਐਕਸਪੀਰੀਅੰਸ ਹੈ ਹਨਾ?
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਜੀ। ਬਿਲਕੁਲ ਬਿਲਕੁਲ, ਪਹਿਲਾ ਐਕਸਪੀਰੀਅੰਸ ਹੈ, ਬਹੁਤ ਵਧੀਆ ਲੱਗਿਆ।
ਹਾਂਜੀ, ਬਹੁਤ ਵਧੀਆ।
ਹਾਂਜੀ,
ਤੇ ਤੁਹਾਡੇ ਦੋਸਤਾਂ ਮਿੱਤਰਾਂ ਤੱਕ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਉਹਨਾਂ ਤੋਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਲੈ ਲਿਓ ਤੇ ਸਾਨੂੰ ਫੋਲੋ ਕਰ ਲਓ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਰਨਾ ਤੁਹਾਡੀ ਮਰਜ਼ੀ ਹੈ, ਸਾਡਾ ਜੀ ਕਰਦਾ ਇੱਕ ਵਾਰੀ ਤੁਹਾਨੂੰ ਕਹਿ ਦਿਆ ਕਰੀਏ, ਕਿਉਂਕਿ ਕਈ ਵਾਰੀ ਕਿਸੇ ਦੇ ਦਿਲ ਤੇ ਇਹ ਗੱਲ ਅਸਰ ਕਰ ਜਾਂਦੀ ਹੈ। ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।